ਸੂਟ ਲਿਆਉਣ ਵਾਲੀ ਸਾਨੂੰ ਭੈਣਾ ਦੋ ਸੌ ਦਾ ਕੁੜਤਾ ਮੈਂ ਤੁਸੀਂ ਚੌਂਤੀ ਸੌ ਤੋਂ ਘੱਟ ਸਮਿਆਈ ਨਹੀਂ ਕਦੇ। ਨਾ ਤਿੰਨ ਹਜ਼ਾਰ ਵਾਲਾ ਤਾਂ ਮੈਂ ਲਊਂ ਜਾਂ ਪੈਂਤੀ ਸੌ ਵਾਲਾ।
ਬੁੜੀਆਂ ਦੇ ਆਉਂਦੀ ਹਿੰਦੂ ਘੱਟ।
ਅੱਛਾ, ਬੁੜੀਆਂ ਦੇ ਘੱਟ ਨਹੀਂ ਆਉਂਦੇ, ਬੰਦਿਆਂ ਦੇ ਘੱਟ ਆਉਂਦੇ ਆ।
ਬੁੜੀਆਂ ਬੰਦਿਆਂ ਦਾ ਸੌ ਰੁਪਏ ਤੋਂ ਸਟਾਰਟ ਹੈ।
ਹੋਰ
ਆ ਟਾਕੀ ਦਾ ਸੀਸਾ।
ਝੜਦਾ ਠਾਇਆ ਫਾਇਦਾ, ਜਵਾਨਾਂ ਨੇ ਕੀਤੇ ਪੱਖੇ ਸਾਫ। ਪੁਰਾਣੀ ਲੀਰ ਕਿਹੜੀ ਆਹ ਤੇ ਆਹ ਬੋਲ ਹੀ ਨਹੀਂ ਰਹੀ ਕੁਛ। ਹੁਣ ਕਾਹਨੂੰ ਬੋਲਦੀ ਹੈ, ਸਾਫ ਸਫਾਈ ਹੋਈ ਜਾਂਦੀ ਹੈ ਨਾ, ਉਹ ਪੈਂਦੀ ਹੈ ਤੜਾ ਤੜਾ ਕੇ।
ਇਹ ਕਰੂਗੀ ਸਾਫ ਸਫਾਈ, ਇਹਨੂੰ ਆਪ ਫੋਨ ਫੜਾਈ ਰੱਖ, ਆਪਸ ਵਿੱਚ ਲੱਗਿਆ ਰਿਹਾ ਬਸ।
ਹੋਰ
ਕਰਦੇ ਤਾਂ ਫਿਰ ਇੱਕ ਜਾਣੇ ਹੀ। ਵੀਡੀਓ ਨਹੀਂ ਬਣੀ। ਅੱਡੋ ਅੱਡ ਬਣਾਉਂਦੇ ਆ ਇਹ।
ਅੱਡੋ ਅੱਡੀ ਬਲੌਗ ਬਣਾਉਣੇ ਅਸੀਂ ਦੋਨੇ ਜਣੇ। ਹੂੰ ਥੱਲੇ ਪੱਖਾ ਦੱਸ ਦੀ। ਝੜਦਾ ਠਾਇਆ ਫਾਇਦਾ, ਦੋਨੇ ਭਾਈ ਲੜਾਏ ਕੜਿੱਕੇ ਚ। ਹੂੰ ਕਰੀਆਂ ਸਫਾਈਆਂ, ਹਿੱਸੇ ਕਰੇ ਸਾਫ, ਟਰੈਕਟਰ ਵੀ ਲੱਗੇ ਪਏ ਨੇ, ਜੋਰਾਂ ਤੇ ਕੰਮ ਚੱਲੀ ਜਾਂਦਾ।
ਲਾ ਲਈ ਪੌੜੀ ਤੇ ਡਾਕਟਰ ਚੜੂਗਾ ਹੁਣ ਪੌੜੀ ਤੇ ਭਾਈ।
ਹਿੱਸੇ ਤੇ ਵੱਡੇ ਤੇ
ਹਾਂ, ਵੱਡੇ ਸੀਸੇ ਤੇ।
ਥੱਲੇ ਤਾਂ ਨਹੀਂ ਕੁਛ
ਚਲੋ ਹੋਈ ਨਹੀਂ ਸਾਫ ਵਾਲੇ ਸਵਾਰ ਕੇ।
ਹੋਇਆ ਨੀ, ਦੇਖ ਲਾ ਗੌਰ ਨਾਲ। ਇੰਨਾ ਡਰਾਈ ਜੀ ਇਹ ਕਿੱਥੇ ਖੜੀ,
ਹਾਂ, ਇੱਕ ਵਾਰ ਰਹਿ ਗਿਆ। ਹਾਂ ਹਾਂ।
ਇਹਦਾ ਮੈਨੂੰ ਵੀ ਪਤਾ ਹੈ। ਓਰੀਜੈਂਟ
ਚਲੋ, ਇਹ ਤਾਂ ਹੋ ਗਿਆ ਪੱਖਾ ਸਾਫ।
ਹੋ ਗਿਆ, ਓਕੇ ਹੈ।
ਹੋ ਗਿਆ, ਓਕੇ ਹੈ। ਹੁਣ ਡਾਕਟਰ ਕੀ ਕਰ ਰਿਹਾ, ਉਧਰ ਨਿਗਾਹ ਮਾਰਦੇ ਆ।
ਪਿੱਛੇ ਕਰ ਰਿਹਾ ਸਾਹਿਬ। ਅਰ ਆ ਦੇਖ ਨੂੰ ਮਿਰਚ ਵਾਲੀ ਮੈਨੂੰ ਤਾਂ ਕਰਦੀ ਫਿਰਦੀ ਹੈ, ਜਾਣ ਕੇ ਬਣਾ ਬਣਾ ਗਈ।
अभी डिगता होया देखना भैया, कौन कैसे डिगता है।
ਡਿੱਗੇ ਤੂੰ।
ਬਾਹਰ ਖੋਲ ਦੇ
ਪੌੜੀ ਫੜ ਓਏ।
ਕਿਹੜਾ ਬਾਹਰ ਖੋਲਦੀ ਆ?
ਤੂੰ ਗਿੱਲੇ 'ਚ ਕਿੱਧਰ ਪੰਗੇ ਲਈ ਜਾਂਦਾ? ਉਹ ਤੋੜਤਾ, ਉਹ ਤੋੜਤਾ ਜਵਾਨ ਨੇ, ਉਹ ਤੋੜਤਾ।
ਇਹ ਤਾਂ ਟੁੱਟਿਆ ਹੋਇਆ।
ਪੋਚਾ ਮੈਂ ਨਹੀਂ ਤੋੜਿਆ, ਉਹਨੇ ਤੋੜਿਆ।
ਪੋਚਾ ਨਹੀਂ ਹੈਗਾ, ਉਹ ਪੈਂਪਰ ਹੈਗਾ।
ਮੈਂ ਨਹੀਂ ਤੋੜਿਆ, ਫਿਰ ਉਹਨੇ ਤੋੜਿਆ, ਉਹਦੇ ਮਗਰ ਪਊ। ਸ਼ੀਸ਼ੇ ਦੇ ਉੱਤੇ ਹੀ ਲਾ ਲਾ।
ਜੂਆ ਲਾ ਤਾ।
ਗਿੱਲੀ ਪੌੜੀ ਆ, ਪਰ ਟੰਬਾ ਤਾਂ ਵਾਲੇ ਚੜ ਜਾ ਇਹਦੇ ਤਾਂ ਤੂੰ, ਉਹ ਟੰਬਾ ਪੱਟਣ ਵਾਲਾ ਇਹ
ਹੈਂ? ਕਿਸੇ ਦੀ ਚੜ ਜਾ ਤਾਂ ਸਾਰੀ ਇੱਥੇ ਸਾਰੀ ਐ।
ਤਾਂ ਚੜ ਜਾ। ਹਾਂ, ਉਹਦੀ ਟੱਲੀ ਤੇ ਲਾਉਣੀ ਫਿਰ। ਦੂਜੇ ਕਮਰੇ ਦੀ ਤਿਆਰੀ ਹੈ। ਵਾਰੀ ਕਹਿੰਦੇ ਕਿਹੇ ਜੀ ਹੋਵੇ, ਕੋਈ ਪਤਲੀ ਕੋਈ ਭਾਰੀ। ਚੱਲੀ ਜਾਂਦਾ ਕੰਮ ਜੋਰਾਂ ਤੇ, ਚੱਕ ਦਿਆਂਗੇ ਫੱਟੇ ਅੱਜ ਤਾਂ।
ਹੂੰ।
ਜਦੋਂ ਮੀਂਹ ਹਟੂਗਾ ਉਦੋਂ ਤਾਂ ਸਾਰੀ ਸਫਾਈ ਕਰ ਦਿਆਂਗੇ। ਹਰ ਅੱਜ ਤਾਂ ਲੈ ਲੈ ਜਾਵਾਂ ਰੱਬ ਨੇ ਹਨਾ,
ਵਧੀਆ ਕਰਿਆ।
ਵਧੀਆ ਹੋ ਗਿਆ, ਤੇਰਾ ਤਾਂ ਫਾਇਦਾ ਹੋ ਗਿਆ।
ਹੋਰ। ਪੂਰਾ ਪੂਰਾ
ਹੂੰ
ਜਦ ਕੀ ਫਾਇਦਾ ਹੈ ਵੀ ਤੇਰਾ ਰੋਜ਼ ਲਿਆ ਕਰੇ।
ਪੂਰਾ ਫਾਇਦਾ।
ਆਹੋ, ਤੁਹਾਨੂੰ ਤਾਂ ਝਾੜੀ ਭਾਲ ਦਵਾਂ, ਤੁਹਾਨੂੰ ਕਿਹੜਾ ਐ ਵੀ ਫਸਲਾਂ ਦਾ ਡੱਕਾ।
ਇਹ ਤਾਂ ਧੋਣ ਵਾਲੇ ਹੋ ਗਏ ਬਾਲਟੀ ਭਰ ਕੇ ਨਾ, ਪੋਚਾ ਲਾਉਣ ਤੋਂ ਪਹਿਲਾਂ ਧੋਵਾਂਗੇ ਇਹਨਾਂ ਨੂੰ।
ਸਾਨੂੰ
ਨਾ ਨਾ, ਕਦੇ ਫੇਰ ਧੋ ਦਾਂਗੇ, ਅੱਜ ਤਾਂ ਨਹੀਂ।
ਸਾਨੂੰ
ਕਦੋਂ ਤੱਕ ਧੋਣ ਵਾਲੇ ਨੇ ਤਾਂ।
ਗਰਿੱਲਾਂ ਨੂੰ ਸੋਨੂੰ ਨਾ ਕਿਤੇ।
ਮੈਂ ਕਿਹਾ ਸਾਨੂੰ ਧੋਣ ਲੱਗੇ
ਪਿੱਠਾਂ ਨੇ ਨਾ ਬੁਰਾ ਹਾਲ ਕਰਿਆ ਪਿਆ ਹੈ।
ਪੀਨਕ ਲੱਗੀ ਤੋਂ ਪੀਨਕ ਲੱਗੀ ਹੋਵੇ ਤਾਂ ਭੈਣ ਨਾਲ ਗੁੱਗਾ ਮਿਲ ਗਿਆ ਹੋਇਆ, ਹੁਣ ਤਾਂ ਮਸਲ ਮਸਲ ਲਾ ਦਾਂਗੇ ਇਹ ਨਹੀਂ।
ਕੰਜਰੀਆਂ ਪਿੱਠਾਂ ਹੋਏ ਕਰਦੀਆਂ ਇਹ।
ਪਿੱਠਾਂ ਵਾਸਤੇ ਟੱਟੀ ਪਟਾਉਣੇ ਇਹਨਾਂ ਵਾਸਤੇ, ਕੀੜੀਆਂ ਵਾਸਤੇ ਅੱਡ, ਮੱਖੀਆਂ ਵਾਸਤੇ ਅੱਡ, ਦੇ ਕਿੰਨਾ ਕਿੰਨਾ ਹੱਗਿਆ।
ਹੋਰ ਹੁਣ ਪਟਾਉਣੀ ਪਊਗੀ।
ਖਾਂਦਾ ਤੁਸੀਂ ਮਾੜਾ ਮਾੜਾ, ਭੈਣ ਦੇ ਖਸਮਾਂ ਦੇ ਕੋ ਹੱਕ ਦੂਆ ਵੱਧ।
ਇੱਕ ਵਾਰ ਚ ਇੱਕ ਫੋਸ ਕਰਕੇ ਹਟ ਜਾਇਆ ਕਰ, ਨਾਲੇ ਚੱਕ ਕੇ ਪਰੇ ਸਿੱਟ ਦਿਆ ਕਰ।
ਕਈ ਮਹੀਨਿਆਂ ਦਾ ਇਕੱਠਾ ਹੋ ਗਿਆ ਇਹ ਪ੍ਰੋਗਰਾਮ।
ਹਾਂ, ਰੋਜ਼ ਲੈਟਰਨ ਕਰਕੇ ਆਉਂਦੀ ਅੱਧ ਤੜਕੇ।
ਅੱਛਾ, ਲੈ ਮਿੰਟਾਂ ਦੀ ਮਾੜੀ
ਚਲੋ।
ਤੈਨੂੰ ਕੀ ਚੱਕਰ ਹੈ? ਹੋ ਗਿਆ ਸਾਫ?
ਹੋ ਗਿਆ, ਚਮਕ ਚਮਕਣ ਲੱਗ ਗਿਆ।
ਬਿਲਕੁਲ ਚਮਕਣ ਲੱਗ ਗਿਆ।
ਹੂੰ।
ਡਿਸਕੋ ਡਿਸਕੋ ਆ ਜਾਲਾ ਆ ਗਿਆ ਮੈਂ ਮੱਖੜੀ ਜੀ ਦਾ। ਸਫਾਈ ਰੱਖਿਆ ਕਰੋ, ਸਫਾਈ ਦਾ ਧਿਆਨ ਰੱਖਿਆ ਕਰੋ।
ਆ ਗੰਦੀ ਜੀ ਲੀਰ ਮਾਰ ਕੇ ਛੱਤ ਨੂੰ ਮੈਲੀ ਕਰੋ।
ਇਹਨਾਂ ਨਾਲ ਲੈ ਹਾਏ ਓਏ, ਨਾਲੇ ਮੈਂ ਕੰਮ ਕਰਦਾ ਨਾਲੇ ਨਖਰੇ ਕਰਦੀ ਆ ਤੂੰ। ਜੱਟੀ ਕੋਲੇ ਖੜ ਕੇ ਕਰਾਉਂਦੀ ਆ, ਉਹ ਪਿਆ ਜਾਲਾ ਖੂੰਜੇ 'ਚ।
ਲਾ ਦੋ।
ਮੈਂ ਕੋ ਲਾ ਦਿਆਂ ਹੁਣ, ਤੂੰ ਲਾ। ਕੱਕੂ ਦੇ ਖੜੀ ਜੱਟੀ ਕੋਲੇ ਖੜ ਕੇ ਕਰਾਉਂਦੀ ਆ ਸਾਫ਼ ਕਮਰੇ। ਟੇਢੀ ਧੌਣ ਸਿੱਟ ਗਿਆ ਆਪਣਾ ਬਿੱਜੂ ਆ। ਆ ਦੇਖ
ਰੁੱਸ ਗਿਆ, ਕਹਿੰਦਾ ਮੈਨੂੰ ਨਹੀਂ ਸਾਫ਼ ਕਰਿਆ ਕਿਸੇ ਨੇ।
ਉਹ ਸਿੱਧਾ ਉਹ ਕੰਜਰ ਦਾ ਸੁੱਤਾ ਪਿਆ, ਘਰ ਦੀ ਰਾਖੀ ਕੌਣ ਕਰੂਗਾ? ਮੂੰਹ ਤੇ ਮਾਰੂ ਮੈਂ ਦੇਖ। ਐ ਦਿਆ ਯਾਰ ਇੱਥੇ ਰਹਿ ਮਰ ਪਰੇ ਹੁਣ।
ਇਹ
ਆਏ ਹਾਏ, ਪੈਂਦੇ ਚ ਰੱਖ ਕੇ ਹੋਰ ਹੈਗੇ ਕਿਲੇ ਜਾਲੇ ਜੀ। ਬਾਪੂ ਸਿੰਘ
ਬਾਪੂ ਦੀ ਫੋਟੋ ਵੀ ਸਾਫ਼ ਕਰ ਦਿਓ।
ਆ ਜਾ ਓਏ ਬਾਪੂ ਸਿੰਘ,
ਇਹਦੇ ਥੱਲੇ ਵੀ ਵਾਲੇ ਜਾਲ ਲੱਗੇ ਪਏ ਨੇ ਫੋਟੋ।
ਆ ਜਾ ਓਏ ਬਾਪੂ ਬੋੜ ਕੇ ਤੋਂ।
ਉਹ ਫੋਟੋ ਦੇ ਥੱਲੋਂ ਲਾ ਦਿਓ ਜਾਲੇ ਜੀ।
ਨਹੀਂ ਓਕੇ ਹੈ।
ਕੰਧ ਤੋਂ। ਇਹ ਸਾਫ਼ ਹੋ
ਨਹੀਂ ਸਾਡੀ ਮਾਂ ਨੂੰ, ਨਹੀਂ ਸਾਡੀ ਮਾਂ ਨੂੰ ਦੇਖ ਮੌਜ ਨਾਲ ਬੈਠੀ ਹੈ। ਹੈਂ, ਤੈਨੂੰ ਕਿਸੇ ਨੇ ਸਾਫ਼ ਹੀ ਨਹੀਂ ਕਰਿਆ।
ਕਰਤੀ, ਕਰ ਗਿਆ ਸਾਫ਼ ਡਾਕਟਰ।
ਦੇਖੋ ਲਓ ਜੀ ਮਾਣੋ।
ਬਾਹਰ ਪਿੰਜਰਾ ਲੈ ਕੇ ਰੱਖਣ ਵਾਲਾ ਮਾਣੋ ਵਾਸਤੇ।
ਆ ਉਹ ਜੱਟਾ ਖਿੱਚ ਤੇ ਯਾਰੀ ਪੇਚਾ ਪੈ ਗਿਆ ਤੀਵੀਆਂ ਨਾਲ। ਹੈਂ, ਚੱਲ ਉਹ ਜੱਟਾ ਕਹਿੰਦਾ ਖਿੱਚ ਤੇ ਯਾਰੀ ਪੇਚਾ ਪੈ ਗਿਆ ਤੀਵੀਆਂ ਨਾਲ। ਇਹ ਰੱਖਣੀਆਂ ਸੌਖੀਆਂ ਨਹੀਂ ਭਰਾਵਾ, ਝਾੜ ਚੜਾਈ ਕਰਾਉਂਦੀਆਂ ਨੇ। ਹੋ ਚੱਕ ਕਰਤਾ ਕੰਮ।
ਨਹੀਂ ਲੱਗ ਜੂ।
ਹੈਂ,
ਲਾ ਦਿਓ, ਲੱਗ ਜੂ।
ਲੱਗਦਾ ਜਾਊ ਲੱਗਦਾ।
ਧੋਣ ਵਾਲੀ ਹੋ ਰਹੀ ਹੋਣੀ ਆ, ਲਾ ਹੀ ਦਿਓ ਇਹਨੂੰ, ਧੋ ਦਿਆਂ।
ਕੱਲੇ ਕੱਲੇ ਤੇ ਮਾਰਾਂ ਐ ਐ ਐ ਐ।
ਤੇ ਹੋਰ। ਹੂੰ। ਫੇਰ ਹੀ ਸਾਫ਼ ਹੋਊਗੀ ਇਹ।
ਇਹ ਵੀ ਭੈਣ ਲਵਾ ਤਾਂ ਲਈ, ਹੁਣ ਸਾਫ਼ ਕਰਨਾ ਕਿਹੜਾ ਸੌਖੀਆਂ ਨੇ ਹਨਾ।
ਹੋਰ ਚਿੱਟੇ ਕੱਪੜੇ ਪਾ ਕੇ ਸਾਫ਼ ਕਰਨੀ ਪੈਂਦੀ ਹੈ।
ਚਿੱਟੇ ਕੱਪੜੇ ਪਾ ਕੇ ਸਾਫ਼ ਕਰਨੇ ਪੈਂਦੇ, ਹੋਰ ਕੀ ਕਰੀਏ? ਤੁਸੀਂ ਤਾਂ ਕਹਿਤਾ ਕਿ ਸੱਸ ਤਾਂ ਹੁੰਦੀਆਂ ਨਹੀਂ ਭਾਈ। ਸੂਟ ਲਿਆਉਣ ਵਾਲੀ ਸਾਨੂੰ ਭੈਣ ਦੋ ਸੌ ਦਾ ਕੁੜਤਾ ਪਜਾਮਾ, ਤੁਸੀਂ ਚੌਂਤੀ ਸੌ ਤੋਂ ਘੱਟ ਸਮਿਆਈ ਨਹੀਂ ਕਦੇ ਨਾ। ਤਿੰਨ ਹਜ਼ਾਰ ਵਾਲਾ ਤਾਂ ਮੈਂ ਲਊਂ ਜਾਂ ਪੈਂਤੀ ਸੌ ਵਾਲਾ।
ਬੁੜੀਆਂ ਦੇ ਆਉਂਦੀ ਇਦੂ ਘੱਟ।
ਅੱਛਾ, ਬੁੜੀਆਂ ਦੇ ਘੱਟ ਨਹੀਂ ਆਉਂਦੇ, ਬੰਦਿਆਂ ਦੇ ਘੱਟ ਆਉਂਦੇ ਆ।
ਬੁੜੀਆਂ ਬੰਦਿਆਂ ਦਾ ਸੌ ਰੁਪਏ ਤੋਂ ਸਟਾਰਟ ਹੈ।
ਹੋਰ ਸਾਡੀ ਤਾਂ ਭੈਣ ਨਾਲ ਕੱਛ 'ਚ ਵੀ ਪਲਾਸਟਿਕ ਪੰਜ ਰੁਪਈਆਂ ਵਾਲਾ ਪਾ ਲੂੰਗਾ।
ਪੈਂਦਾ ਹੀ ਪੰਜ ਰੁਪਈਆਂ ਦਾ।
ਹੂੰ
ਹਾਂ।
ਆਪਦੇ ਤਿੰਨ ਹਜ਼ਾਰ ਵਾਲਾ ਸੂਟ, ਦੋ ਹਜ਼ਾਰ ਵਾਲਾ ਸੂਟ। ਚੱਕ, ਓਕੇ।
ਓਕੇ।
ਚੱਕ ਬਾਈ,
ਉਹ ਰਹਿ ਗਿਆ ਤਹਾਂ ਤੋਂ ਉਧਰ ਕੰਧ ਦੇ ਨਾਲੋਂ ਆਇਆ।
ਚੱਕ, ਦੇਖ ਤੇਗ ਫਤਿਹ ਪੰਥ ਕੀ ਜੀਤ।
ਧੰਨਵਾਦ।
ਹੋ ਗਿਆ ਫਤਿਹ?
ਫਤਿਹ ਹੋ ਗਿਆ।
ਕੀ ਕੱਚਾ ਹੋਰ ਤਾਂ ਨਹੀਂ ਕਮਰਾ ਨਾ ਕੋਈ?
ਬਸ।
ਦੱਸ ਦੇ ਫਿਰ ਤਾਂ।
ਫਤਿਹ ਹੈ ਕੰਮ।
ਫਤਿਹ ਹੈ।
ਫਤਿਹ।
ਕਰਦਾ ਫਤਿਹ ਫਿਰ।
ਕਰਦੇ ਹੁਣ ਤੁਹਾਡੇ ਵਾਸਤੇ ਕੀ ਗਿਫਟ ਕਰੀਏ ਅਸੀਂ?
ਸਾਡੇ ਵਾਸਤੇ ਦੋ ਡੱਕਰੇ ਪਾ ਕੇ ਘੈਂਟ ਜੀ ਚਾਹ ਕਰਦੇ ਤੇ ਫਿਰ ਅਸੀਂ ਗੇੜੀ ਸ਼ੇੜੀ ਤੇ ਜਾ ਆਈਏ।
ਅੱਛਾ। ਠੀਕ।
ਹੁਣ ਅਸੀਂ ਫਿਰ ਆਪਦੀ ਕੋਈ ਫਿਲਮ ਫੁਲਮ ਵੀ ਲਿਆਵਾਂਗੇ ਬਣਾ ਕੇ, ਐਕਟਰ ਐ ਫਿਰ ਵੀ। ਮੈਡਮਾਂ ਤਾਂ ਸਾਡੀਆਂ ਚ ਆਈਆਂ ਨਹੀਂ, ਹੁਣ ਤਾਂ ਮੀਂਹ ਨੇ ਘੇਰ ਲਿਆ। ਹੂੰ ਮੈਂ ਬਾਪੂ ਦਾ ਟੀ ਵੀ ਹੈ ਸਾਡੇ ਦਾ, ਇੱਥੇ ਬੈਠ ਕੇ ਖਬਰਾਂ ਸੁਣਦਾ ਹੁੰਦਾ ਸੀ, ਸੁਣਨਾ ਕਰ ਗਿਆ ਇਹਨੂੰ। ਚਲੋ ਭਾਈ, ਮਾਰੀ ਆਪੋ ਆਪਣੀ, ਕੋਈ ਨੇੜਾ ਕਿ ਦੂਰ, ਬਾਰੀ ਸੀ ਉਹਨਾਂ ਦੀ, ਕਰੋਨਾ 'ਚ ਚਲੇ ਗਏ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਸਰੋਤਿਆਂ ਦਾ।